ਕੀ ਕਹਿਣਾ ਚਾਹੁੰਦੇ ਆ, ਕਿਸਾਨਾਂ ਨੂੰ ਰੋਕਿਆ ਗਿਆ ਜੀ?
ਨਹੀਂ, ਅਸੀਂ ਸਾਡਾ ਲਾਅ ਐਂਡ ਆਰਡਰ ਦੇ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ 'ਚ ਅਸੀਂ ਵੱਖ-ਵੱਖ ਥਾਵਾਂ ਤੇ ਨਾਕਾਬੰਦੀਆਂ ਕੀਤੀਆਂ, ਜਿਹਦੇ ਰੂਟੀਨ 'ਚ ਅਸੀਂ ਗੱਡੀਆਂ ਚੈੱਕ ਕਰ ਰਹੇ ਹਾਂ। ਅਸੀਂ ਇੱਕ ਗੱਡੀ ਵੀ ਰੋਕੀ ਸੀ, ਜਦ ਡਾਕੂਮੈਂਟ ਵਗੈਰਾ ਇਹਨਾਂ ਨੂੰ ਕਿਹਾ ਵੀ ਡਾਕੂਮੈਂਟ ਦਿਖਾਓ, ਇਹਨਾਂ ਕੋਲੇ ਕਿਸੇ ਕੋਲ ਲਾਇਸੈਂਸ ਹੈ ਨਹੀਂਗਾ ਤੇ ਕਿਸੇ ਕੋਲ ਗੱਡੀ ਦਾ ਕੋਈ ਵੀ ਕਾਗਜ਼ ਨਹੀਂ। ਅਸੀਂ ਉਸ ਸੰਬੰਧੀ ਵੈਰੀਫਿਕੇਸ਼ਨ ਕਰ ਰਹੇ ਹਾਂ ਜੀ ਇਹਨਾਂ ਦੀ।
ਕਿਸਾਨਾਂ ਵੱਲੋਂ ਕਹਿ ਰਹੇ ਸਾਨੂੰ ਜਾਣ ਕੇ ਜੋ ਰੋਕਿਆ ਜਾ ਰਿਹਾ ਜੀ।
ਨਹੀਂ ਦੇਖੋ, ਮੈਂ ਤਾਂ ਤੁਸੀਂ ਮੀਡੀਆ ਵੀ ਸਾਹਮਣੇ ਹੈਗਾ ਜੀ, ਇੱਕ ਵੀ ਡਾਕੂਮੈਂਟ ਕੋਈ ਗੱਡੀ ਦਾ ਵਿਖਾ ਦੇ, ਨਾ ਕਿਸੇ ਕੋਲ ਆਰਸੀ ਹੈ, ਨਾ ਲਾਇਸੈਂਸ ਹੈ ਜੀ, ਨਾ ਪੋਲੂਸ਼ਨ ਹੈ, ਇੱਕ ਵੀ ਡਾਕੂਮੈਂਟ ਗੱਡੀ ਦਾ ਹੈ ਨਹੀਂਗਾ ਜੀ। ਅਸੀਂ ਉਸ ਸੰਬੰਧੀ ਵੈਰੀਫਿਕੇਸ਼ਨ ਲਈ ਰੋਕਿਆ ਸੀਗਾ, ਡਾਕੂਮੈਂਟ ਹੈ ਨਹੀਂ, ਅਸੀਂ ਅਗਲੀ ਕਾਰਵਾਈ ਉਸ ਤੇ ਕਰਨ ਲੱਗੇ ਹਾਂ।
ਹਾਂਜੀ ਬਾਪੂ ਜੀ, ਕੀ ਨਾਮ ਹੈ ਜੀ, ਕਿਹੜੀ ਯੂਨੀਅਨ ਹੈ?
ਹਰਜੀਤ ਸਿੰਘ ਮੇਰਾ ਨਾਂ ਜੀ, ਇਕਾਈ ਪ੍ਰਧਾਨ ਕੋਟਕਪੂਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੀ।
ਕੀ ਕਹਿਣਾ ਚਾਹੁੰਦੇ ਆ, ਇੱਥੇ ਨਹਿਰਾਂ ਤੇ ਖੜੇ ਹੋ?
ਨਹਿਰਾਂ ਦੇ ਕੀ ਆ, ਬਿਨਾਂ ਵਜ੍ਹਾ ਤੋਂ ਸਾਨੂੰ ਇਹ ਤੰਗ ਪਰੇਸ਼ਾਨ ਕਰ ਰਹੇ ਆ। ਠੀਕ ਆ, ਅਸੀਂ ਆਪਦੇ ਦਿੱਤੇ ਹੋਏ ਪ੍ਰੋਗਰਾਮ ਅਨੁਸਾਰ ਜਾਣਾ ਹੈ। ਇਹਨਾਂ ਨੂੰ ਪਤਾ ਵੀ ਅਸੀਂ ਕਿੱਥੇ ਜਾਣਾ, ਫਿਰ ਵੀ ਵਾਰ-ਵਾਰ ਸਾਨੂੰ ਪੁੱਛਦੇ ਆ, ਸਾਨੂੰ ਤੰਗ ਕਰਦੇ ਆ। ਅਸੀਂ ਇਹ ਇਹਨਾਂ ਗੱਲ ਕਹੀ ਵੀ ਸਾਡਾ ਅੱਗੇ ਪ੍ਰੋਗਰਾਮ ਆ, ਸਾਨੂੰ ਜਾਣ ਦਿਓ।
ਕਾਹਦਾ ਪ੍ਰੋਗਰਾਮ ਹੈ, ਕਿੱਥੇ ਜਾ ਰਹੇ ਹੋ?
ਅਸੀਂ ਇੱਕ ਇਕੱਠ ਕੀਤਾ ਹੋਇਆ ਯੂਨੀਅਨ ਦਾ, ਉਗਰਾਹਾਂ ਦਾ, ਉੱਥੇ ਪਹੁੰਚਣਾ।
ਕਿੱਥੇ, ਕਿਹੜੀ ਜਗ੍ਹਾ ਤੇ?
ਮਾਈਸਰਖਾਨੇ ਜੀ।
ਕਿਸ ਮਸਲੇ ਨੂੰ ਲੈ ਕੇ?
ਇਹ ਤਾਂ ਮਸਲਾ ਸਾਨੂੰ ਅੱਗੇ ਜਾ ਕੇ ਪਤਾ ਲੱਗੂਗਾ ਜੀ। ਇੱਕ ਵਾਰੀ ਸਾਨੂੰ ਕਾਲ ਆਈ ਆ, ਕਾਲ ਅਨੁਸਾਰ ਚੱਲੇ ਆ, ਕਿਉਂਕਿ ਔਨ ਟਾਈਮ ਪ੍ਰੋਗਰਾਮ ਬਣਿਆ ਕੋਈ।
ਕਿੱਥੋਂ ਆਏ ਹੋ?
ਅਸੀਂ ਕੋਟਕਪੂਰੇ ਤੋਂ ਆਏ ਆ ਜੀ।
ਤੇ ਹੁਣ ਕੀ ਕਹਿ ਰਹੇ ਆ ਪੁਲਿਸ ਅਧਿਕਾਰੀ?
ਪੁਲਿਸ ਕਹਿੰਦੇ 10 ਮਿੰਟ ਸਾਨੂੰ ਦੇ ਦਿਓ, 10 ਮਿੰਟਾਂ ਬਾਅਦ ਸਾਨੂੰ ਦੱਸ ਦਿੰਦੇ ਆ।
ਕਿਹੜੀ ਜਗ੍ਹਾ ਤੇ ਰੋਕਿਆ ਤੁਹਾਨੂੰ ਅੱਜ ਇੱਥੇ?
ਆ ਸਾਨੂੰ ਨਹਿਰਾਂ ਦੇ ਉੱਪਰ ਰੋਕਿਆ ਹੋਇਆ ਜੀ, ਬਠਿੰਡੇ।
ਕਿੰਨੇ ਕੁ ਵਰਕਰ?
ਸਾਡੇ ਕੋਲੇ 10-12 ਵਰਕਰ ਹੈਗੇ ਆ ਜੀ।